ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ ਜਾਣੇ? ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਦੋ ਟੌਪਿਕ ਜਿਹੜੇ ਆ ਕਵਰ ਕਰਾਂਗੇ। ਪਹਿਲਾਂ ਤੇ ਇਹ ਕਿ ਆਪਾਂ ਕਿਸ ਤਰ੍ਹਾਂ ਸਿੰਪਲ ਧਾਗੇ ਨਾਲ ਹੀ ਆਪਣੇ ਸੂਟ ਨੂੰ ਡਿਜ਼ਾਈਨ ਕਰ ਸਕਦੇ। ਸੈਕਿੰਡ ਇਹ ਕਿ ਜਦੋਂ ਸਾਡੇ ਕੋਲ ਬਾਹਾਂ ਲਈ ਕੱਪੜਾ ਘੱਟ ਹੋਵੇ ਤਾਂ ਕਿਸ ਤਰ੍ਹਾਂ ਆਪਾਂ ਬਾਹਾਂ ਨੂੰ ਡਿਜ਼ਾਈਨ ਕਰ ਸਕਦੇ ਹਾਂ, ਕਿਸ ਤਰ੍ਹਾਂ ਆਪਾਂ ਘੱਟ ਕੱਪੜੇ ਦੇ ਵਿੱਚ ਵੀ ਜਿਹੜੀਆਂ ਆਪਣੀਆਂ ਪੂਰੀਆਂ ਬਾਹਾਂ ਬਣਾ ਸਕਦੇ ਹਾਂ। ਸਭ ਤੋਂ ਪਹਿਲਾਂ ਦੇਖੋ, ਕਮੀਜ਼ ਦੇ ਨੀਚੇ ਇਸ ਤਰ੍ਹਾਂ ਡਿਜ਼ਾਈਨ ਕੀਤਾ ਹੋਇਆ ਸੀ, ਐਂਕਰ ਥ੍ਰੈਡ ਨਾਲ ਉਹਨਾਂ ਨੇ ਦੋ ਤਿੰਨ ਲਾਈਨਾਂ ਲਗਾਈਆਂ ਸੀ, ਉੱਪਰ ਸਮੋਸਾ ਲੈਸ ਲਗਾਈ ਹੋਈ। ਇਹ ਉਹਨਾਂ ਨੇ ਸੈਂਟਰ ਦੇ ਵਿੱਚ ਰੱਖੀ ਹੁੰਦੀ ਆ ਪੱਟੀ ਹਮੇਸ਼ਾ, ਤੇ ਨੈਕ ਤੇ ਵੀ ਇਸ ਤਰ੍ਹਾਂ ਪੱਟੀ ਲੱਗੀ ਹੋਈ ਸੀ, ਉਸ ਦੇ ਉੱਪਰ ਬਟਨ ਲੱਗੇ ਹੋਏ। ਇਸ ਨੂੰ ਆਪਾਂ ਪਹਿਲਾਂ ਉਤਾਰ ਲੈਣਾ ਹੁੰਦਾ ਕਿਉਂਕਿ ਇਸ ਨਾਲ ਕੱਪੜਾ ਕਾਫੀ ਖਰਾਬ ਹੁੰਦਾ ਜਦੋਂ ਇਹ ਸੈਂਟਰ ਦੇ ਵਿੱਚ ਲਗਾਈ ਹੁੰਦੀ ਹੈ। ਸੋ ਆਲੇ ਦੁਆਲੇ ਸਾਈਡਾਂ ਤੋਂ ਛੋਟੀਆਂ ਛੋਟੀਆਂ ਪੱਟੀਆਂ ਬਚਦੀਆਂ, ਇਸ ਕਰਕੇ ਆਪਾਂ ਕੀ ਕਰਾਂਗੇ, ਆਪਣੀ ਕਮੀਜ਼ ਦਾ ਜਿਹੜਾ ਘੇਰਾ ਉਹ ਇੱਕ ਸਾਈਡ ਤੋਂ ਇਸ ਤਰ੍ਹਾਂ ਕੱਢਾਂਗੇ, ਬਾਕੀ ਜਿਹੜੀ ਦੂਜੀ ਸਾਈਡ ਆ ਉਸ ਤੋਂ ਸਾਨੂੰ ਕੱਪੜਾ ਜਿਹੜਾ ਬਚ ਜਾਏਗਾ। ਇਸ ਤਰ੍ਹਾਂ ਘੇਰਾ ਕੱਢਣ ਤੋਂ ਬਾਅਦ ਸਾਡੇ ਕੋਲ ਬਚਿਆ ਇੱਕ ਸਾਈਡ ਤੋਂ ਕੱਪੜਾ, ਜਿਹੜਾ ਕਿ ਬੇਸਿਕਲੀ ਜਿਹੜੀ ਲੰਬਾਈ ਦੇ ਕਮੀਜ਼ ਦੇ ਹਿਸਾਬ ਨਾਲ ਹੁੰਦਾ ਹੈ। ਪਹਿਲਾਂ ਆਪਾਂ ਇਸ ਨੂੰ ਕੱਟ ਕੇ ਮੋਹਰਲੀ ਸਾਈਡ ਤੋਂ ਫੋਲਡ ਕੀਤਾ ਹੋਇਆ ਸੀ, ਕੱਟ ਕੇ ਆਪਾਂ ਇਸ ਨੂੰ ਸਿੱਧਾ ਕਰ ਲਵਾਂਗੇ। ਇਸ ਤੋਂ ਬਾਅਦ ਆਪਾਂ ਦੇਖਾਂਗੇ ਆਪਾਂ ਲੰਬਾਈ ਕਿੰਨੀ ਲੈਣੀ ਆ। ਲੰਬਾਈ ਆਪਾਂ 2 ਇੰਚ ਵਾਧੂ ਮਾਰਜਨ ਵੀ ਲੰਬਾਈ ਦੇ ਵਿੱਚ ਐਡ ਕਰ ਲਵਾਂਗੇ। ਪਹਿਲਾਂ ਆਪਾਂ ਨਾਪਦੇ ਹੋਏ ਇੱਕ ਪਾਰਟ ਕੱਢਾਂਗੇ, ਫਿਰ ਇਸ ਤਰ੍ਹਾਂ ਦੇ ਤਿੰਨ ਪਾਰਟ ਹੋਰ ਕੱਢਾਂਗੇ। ਇੱਥੇ ਮੈਂ ਤੁਹਾਨੂੰ ਦਿਖਾ ਰਹੀ ਸੀਗੀ ਵੀ ਕਈ ਵਾਰੀ ਹੁੰਦਾ ਆਪਾਂ ਡਿਜ਼ਾਈਨ ਨਹੀਂ ਪਾਉਣਾ ਹੁੰਦਾ, ਸੋ ਬੈਕ ਸਾਈਡ ਤੇ ਵੀ ਇਸ ਤਰ੍ਹਾਂ ਆਪਣੀਆਂ ਬਾਹਾਂ ਦੇ ਆਪਾਂ ਜੋੜ ਪਾ ਸਕਦੇ ਹੁੰਦੇ ਇਸ ਤਰ੍ਹਾਂ ਫੋਲਡ ਕਰਦੇ ਹੋਏ। ਬਟ ਹੁਣ ਆਪਾਂ ਇੱਥੇ ਡਿਜ਼ਾਈਨ ਪਾਉਣਾ, ਇਸ ਕਰਕੇ ਇਹ ਜਿਹੜਾ ਜੋੜ ਆ ਆਪਾਂ ਸੈਂਟਰ ਦੇ ਵਿੱਚ ਰੱਖਾਂਗੇ। ਇੱਥੇ ਸਾਡੇ ਅੰਬੀਆਂ ਵਾਲਾ ਪ੍ਰਿੰਟ ਸੀਗਾ, ਸੋ ਇਸ ਚੀਜ਼ ਨੂੰ ਵੀ ਆਪਾਂ ਧਿਆਨ ਦੇ ਵਿੱਚ ਰੱਖਣਾ ਹੁੰਦਾ। ਦੋਨੋਂ ਸਾਈਡ ਤੋਂ ਜਿਹੜੀਆਂ ਸਾਡੀਆਂ ਅੰਬੀਆਂ ਉਹ ਉੱਪਰਲੀ ਸਾਈਡ ਨੂੰ ਇਸ ਤਰ੍ਹਾਂ ਜਾਣੀਆਂ ਚਾਹੀਦੀਆਂ। ਸੋ ਹੁਣ ਆਪਾਂ ਦੋ ਪਾਰਟ ਇਹ ਮੋਹਰਲੀ ਇੱਕ ਬਾਂਹ ਦੇ ਕੱਢ ਲਿਆ, ਦੋ ਹੋਰ ਪਾਰਟ ਇਸ ਤਰ੍ਹਾਂ ਦੇ ਕੱਢਣ ਤੋਂ ਬਾਅਦ ਆਪਾਂ ਜੋੜ ਪਾਵਾਂਗੇ। ਇੱਥੇ ਚੌੜਾਈ 'ਚ ਜੇਕਰ ਤੁਹਾਡੇ ਤੋਂ 11 ਇੰਚ ਵੀ ਕੱਪੜਾ ਬਚਦਾ ਇੱਕ ਸਾਈਡ, ਤਾਂ ਵੀ ਸਾਡੀਆਂ ਜਿਹੜੀਆਂ ਬਾਹਾਂ ਹੁੰਦੀਆਂ ਉਹ ਬਣ ਸਕਦੀਆਂ। ਇੱਥੇ ਥੋੜ੍ਹਾ ਜਿਹਾ ਵਾਧੂ ਸੀ ਸਾਡੇ ਕੋਲ ਕੱਪੜਾ, ਸੋ ਆਪਾਂ ਉਸਨੂੰ ਨੀਚੇ ਤੋਂ ਕੱਟਿਆ ਨਹੀਂ, ਇਸ ਤਰ੍ਹਾਂ ਹੀ ਆਪਾਂ ਜੋੜ ਪਾ ਲਵਾਂਗੇ। ਸੋ ਅੰਬੀਆਂ ਦਾ ਪ੍ਰਿੰਟ ਜਿਹੜਾ ਉਹ ਆਪਾਂ ਉੱਪਰਲੀ ਸਾਈਡ ਨੂੰ ਰੱਖਾਂਗੇ। ਇੱਥੇ ਤੁਸੀਂ ਵੇਖ ਸਕਦੇ ਹੋ ਕਿ ਆਪਾਂ ਡਬਲ ਥ੍ਰੈਡ ਜਿਹੜਾ ਪਾਇਆ ਹੋਇਆ ਹੈ। ਪਹਿਲਾਂ ਆਪਾਂ ਨੋਰਮਲ ਸਿਲਾਈ ਜਿਹੜੀ ਆ ਉਹ ਲਗਾ ਲਈ ਆ। ਹੁਣ ਆਪਾਂ ਉਸ ਦੇ ਉੱਪਰ ਇਸ ਤਰ੍ਹਾਂ ਜਿੱਥੇ ਜੋੜ ਆ ਉੱਥੇ ਆਪਾਂ ਇਸ ਤਰ੍ਹਾਂ ਐਂਕਰ ਥ੍ਰੈਡ ਵਾਂਗੂ ਜਿਹੜੀਆਂ ਆਪਣੀਆਂ ਨੋਰਮਲ ਰੀਲਾਂ ਆ ਉਸ ਤੋਂ ਸਿਲਾਈ ਲਗਾਵਾਂਗੇ। ਤੁਸੀਂ ਜਿਹੜਾ ਧਾਗਾ ਹੈ ਉਸ ਨੂੰ ਡਬਲ ਕਰ ਲੈਣਾ। ਵੈਸੇ ਤਾਂ ਜਦੋਂ ਆਪਾਂ ਇਸ ਤਰ੍ਹਾਂ ਸਿਲਾਈ ਲਗਾਉਂਦੇ ਹਾਂ ਬਿਲਕੁਲ ਐਂਕਰ ਥ੍ਰੈਡ ਵਾਂਗੂ ਹੀ ਹੁੰਦੀ ਹੈ। ਜੇਕਰ ਐਂਕਰ ਥ੍ਰੈਡ ਜਾਂ ਤੁਸੀਂ ਐਂਕਰ ਥ੍ਰੈਡ ਨੂੰ ਵੀ ਯੂਜ਼ ਕਰ ਸਕਦੇ। ਮੈਂ ਸਿਰਫ ਇੱਕ ਵਾਰੀ ਇੱਥੇ ਸਿਲਾਈ ਲਗਾਈ ਸੀ। ਜੇਕਰ ਤੁਸੀਂ ਚਾਹੁੰਦੇ ਆ ਵੀ ਥੋੜ੍ਹਾ ਜਿਹਾ ਹੋਰ ਜਿੱਦਾਂ ਮੋਟੀ ਹੋਵੇ ਸਿਲਾਈ, ਫਿਰ ਇੱਕ ਸਿਲਾਈ ਤੁਸੀਂ ਇਹ ਸਿਲਾਈ ਦੇ ਉੱਪਰ ਸੇਮ ਸਿਲਾਈ ਦੇ ਉੱਪਰ ਇੱਕ ਸਿਲਾਈ ਹੋਰ ਲਗਾ ਸਕਦੇ ਹੋ। ਇਹ ਸਿਲਾਈ ਲਗਾਉਣ ਤੋਂ ਬਾਅਦ ਅਸੀਂ ਬਾਹਾਂ ਦੀ ਕਰ ਲੈਣੀ ਕਟਿੰਗ। ਕਟਿੰਗ ਕਰਨ ਤੋਂ ਮੋਹਰਲੀ ਸਾਈਡ ਤੋਂ ਵੀ ਆਪਾਂ ਇਸ ਤਰ੍ਹਾਂ ਉੱਪਰਲੀ ਸਾਈਡ ਨੂੰ ਫੋਲਡ ਕਰ ਦੇਵਾਂਗੇ ਤੇ ਸਿੱਧੀ ਸਿਲਾਈ ਲਗਾ ਦੇਵਾਂਗੇ। ਇਸ ਤੋਂ ਬਾਅਦ ਆਪਾਂ ਲਵਾਂਗੇ ਪੇਸਟਿੰਗ ਪੇਪਰ। ਪੇਸਟਿੰਗ ਪੇਪਰ ਦੇ ਨਾਲ ਆਪਾਂ ਕੱਪੜੇ ਨੂੰ ਇਸ ਤਰ੍ਹਾਂ ਜੋੜ ਲਵਾਂਗੇ। ਇਸ ਤੋਂ ਬਾਅਦ ਹੁਣ ਜਿਸ ਤਰ੍ਹਾਂ ਪਹਿਲਾਂ ਮੈਂ ਤੁਹਾਨੂੰ ਦਿਖਾਇਆ ਸੀ ਕਿ ਆਪਾਂ ਜਿਹੜਾ ਡਬਲ ਧਾਗਾ ਪਾਇਆ ਹੋਇਆ ਹੈ, ਜੇਕਰ ਤੁਹਾਡੇ ਕੋਲ ਨੋਰਮਲ ਮਸ਼ੀਨ ਵੀ ਆ ਉਸ 'ਤੇ ਵੀ ਇਹ ਸਿਲਾਈ ਆਸਾਨੀ ਨਾਲ ਲੱਗ ਜਾਂਦੀ ਆ। ਇੱਥੇ ਮੈਂ ਦੋਨਾਂ ਬਾਹਾਂ ਦੇ ਜੋੜਨ ਲਈ ਇਕੱਠੀ ਜਿਹੜੀ ਪੱਟੀ ਤਿਆਰ ਕਰ ਰਹੀ ਹਾਂ। ਫਿਰ ਇਸ ਨੂੰ ਆਪਾਂ ਵਿਚਕਾਰੋਂ ਜਿੱਥੇ ਲਾਈਨ ਲਗਾਈ ਹੈ ਉੱਥੋਂ ਕੱਟ ਲਵਾਂਗੇ। ਤੁਸੀਂ ਆਪਣੇ ਅਕੋਰਡਿੰਗ ਜਿੰਨੀ ਤੁਸੀਂ ਚੌੜਾਈ ਤੇ ਲੰਬਾਈ ਰੱਖਣਾ ਚਾਹੁੰਦੇ ਹੋ ਉਸ ਅਕੋਰਡਿੰਗ ਤੁਸੀਂ ਪੱਟੀ ਨੂੰ ਕੱਟ ਲੈਣਾ। ਅੱਧਾ ਪੈਰ ਛੱਡਦੇ ਹੋਏ ਆਪਾਂ ਇਸ ਤਰ੍ਹਾਂ ਸਿਲਾਈ ਜਿਹੜੀ ਆਪਣੀ ਲਗਾਈ ਜਾਵਾਂਗੇ। ਸਾਰੀਆਂ ਸਿਲਾਈਆਂ ਕੰਪਲੀਟ ਕਰਨ ਤੋਂ ਬਾਅਦ ਆਪਾਂ ਲਵਾਂਗੇ ਇਸ ਤਰ੍ਹਾਂ ਪਾਈਪਿੰਗ।
ਹੁਣ ਸਾਈਡਾਂ ਤੋਂ ਜਿਹੜਾ ਕੱਪੜਾ ਸੀ, ਅੱਧੇ ਇੰਚ ਤੋਂ ਵੀ ਘੱਟ ਕੱਪੜੇ ਨੂੰ ਆਪਾਂ ਇਸ ਤਰ੍ਹਾਂ ਅੰਦਰ ਨੂੰ ਫੋਲਡ ਕਰਦੇ ਜਾਵਾਂਗੇ ਤੇ ਇਸ ਦੇ ਉੱਪਰ ਵੀ ਸੇਮ ਡਬਲ ਥ੍ਰੈਡ ਦੇ ਨਾਲ ਹੀ ਆਪਾਂ ਜਿਹੜੀ ਆਪਣੀ ਸਿਲਾਈ ਆ ਉਹ ਲਗਾ ਲਵਾਂਗੇ। ਇੱਥੇ ਪਾਈਪਿੰਗ ਲਗਾਉਣ ਦੀ ਜਗ੍ਹਾ ਤੁਸੀਂ ਕੋਟਨ ਦੀ ਕੋਈ ਵੀ ਲੈਸ ਵੀ ਯੂਜ਼ ਕਰ ਸਕਦੇ ਹੋ। ਉਸ 'ਤੇ ਮੈਨੂੰ ਲੈਸ ਨਹੀਂ ਮਿਲੀ ਸੀ, ਸੋ ਮੈਨੂੰ ਪਾਈਪਿੰਗ ਦੇ ਨਾਲ ਹੀ ਸਾਰਨਾ। ਤੁਸੀਂ ਕੋਈ ਵੀ ਲੈਸ ਨੂੰ ਇਸ ਤਰ੍ਹਾਂ ਅੰਡਰਗਰਾਊਂਡ ਲਗਾ ਸਕਦੇ। ਜਿਹੜੀ ਉਹਨਾਂ ਨੇ ਸਾਨੂੰ ਘੇਰੇ 'ਤੇ ਪੱਟੀ ਦਿੱਤੀ ਹੋਈ ਸੀ, ਉਸ ਦੀ ਇੱਕ ਸਾਈਡ ਸਮੋਸਾ ਲੈਸ ਉਹਨਾਂ ਨੇ ਯੂਜ਼ ਕੀਤੀ ਹੋਈ, ਉਹ ਆਪਾਂ ਇੱਥੇ ਜਿਹੜੀ ਆ ਰਿਮੂਵ ਕਰ ਲਵਾਂਗੇ। ਉਸ ਨੂੰ ਲਾਹ ਕੇ ਆਪਾਂ ਕੀ ਕਰਾਂਗੇ, ਇਸ ਤਰ੍ਹਾਂ ਪਾਈਪਿੰਗ ਹੀ ਅਟੈਚ ਕਰ ਲਵਾਂਗੇ ਘੇਰੇ ਦੇ ਉੱਪਰ ਵੀ। ਬਾਹਾਂ ਜਿੱਦਾਂ ਆਪਾਂ ਪਹਿਲਾਂ ਹੀ ਤਿਆਰ ਕਰਕੇ ਰੱਖੀਆਂ ਸੀ, ਉਹਨਾਂ ਦੇ ਉੱਪਰ ਆਪਾਂ ਇਸ ਤਰ੍ਹਾਂ ਪੱਟੀ ਨੂੰ ਅਟੈਚ ਕਰ ਦੇਵਾਂਗੇ। ਬੈਕ ਸਾਈਡ ਤੋਂ ਸਾਨੂੰ ਤਰਪਾਈ ਕਰਨ ਦੀ ਲੋੜ ਨਹੀਂ। ਵਿਚਕਾਰ ਜਿਹੜਾ ਸਾਡਾ ਜੋੜ ਆ ਰਿਹਾ ਸੀ ਉਹ ਵੀ ਕਵਰ ਹੋ ਗਿਆ। ਉਹਦੇ 'ਤੇ ਆਪਾਂ ਇਸ ਤਰ੍ਹਾਂ ਜਿਹੜੀ ਸਿਲਾਈ ਲਗਾਈ ਆ ਉਹ ਕਾਫੀ ਸੋਹਣੀ ਦਿਖਾਈ ਦਿੰਦੀ ਹੈ। ਬਾਹਾਂ ਆਪਾਂ ਘੱਟ ਕੱਪੜੇ 'ਚ ਕਿਸ ਤਰ੍ਹਾਂ ਬਣਾ ਸਕਦੇ, ਇਸ 'ਤੇ ਕਾਫੀ ਪਹਿਲਾਂ ਮੈਂ ਵੀਡੀਓ ਬਣਾਈਆਂ ਹੋਈਆਂ, ਤੁਸੀਂ ਉਹ ਵੀ ਵੇਖ ਸਕਦੇ ਹੋ। ਹੁਣ ਇਸ ਤਰ੍ਹਾਂ ਜਿਹੜਾ ਸਾਡਾ suit ਆ ਉਹ ਰੈਡੀ ਹੋ ਗਿਆ। ਘੇਰੇ ਦੀ ਪੱਟੀ ਉਹ ਇਸ ਤਰ੍ਹਾਂ ਲਗਾਤੀ ਸੀ ਤੇ ਸਾਈਡਾਂ 'ਤੇ ਵੀ ਆਪਾਂ ਇਸ ਤਰ੍ਹਾਂ ਪਾਈਪਿੰਗ ਲਗਾਤੀ ਸੀ ਗੁੰਮ ਕਰਕੇ। ਹੁਣ ਨੈਕ 'ਤੇ ਜਿਹੜਾ ਸੀਗਾ ਉਹ ਜਿਹੜੀ ਪੱਟੀ ਸੀ ਉਹ ਉਤਾਰਤੀ ਸੀ, ਕਿਉਂਕਿ ਉਹਨਾਂ ਨੇ ਕਿਹਾ ਸੀ ਵੀ ਆਪਾਂ ਨੈਕ 'ਤੇ ਇਸ ਤਰ੍ਹਾਂ ਪੱਟੀ ਨਹੀਂ ਲਗਾਉਣੀ ਹੈਗੀ। ਤੁਸੀਂ ਨੈਕ 'ਤੇ ਵੀ ਕਈ ਤਰ੍ਹਾਂ ਦੇ ਡਿਜ਼ਾਈਨ ਜਿਹੜੇ ਬਣਾ ਸਕਦੇ ਆ। ਪਹਿਲਾਂ ਤਾਂ ਜਿਹੜਾ ਆਪਾਂ ਬਾਹਾਂ 'ਤੇ ਡਿਜ਼ਾਈਨ ਬਣਾਇਆ, ਸੇਮ ਇਸ ਤਰ੍ਹਾਂ ਦਾ ਆਪਾਂ ਨੈਕ 'ਤੇ ਵੀ ਡਿਜ਼ਾਈਨ ਬਣਾ ਸਕਦੇ। ਇਸ ਤੋਂ ਇਲਾਵਾ ਆਪਾਂ ਪੋਟਲੀ ਬਟਨ ਕਰੀਮ ਕਲਰ ਦੇ ਯੂਜ਼ ਕਰਦੇ ਹੋਏ ਵੀ ਜਿਹੜੇ ਆਪਣਾ ਨੈਕ ਦਾ ਡਿਜ਼ਾਈਨ ਬਣਾ ਸਕਦੇ ਹਾਂ। ਜਿਹੜੀ ਸਲਵਾਰ ਆ ਉਹਦੇ ਉੱਪਰ ਆਪਾਂ ਇਸ ਤਰ੍ਹਾਂ ਗੁੰਮ ਜਿਹੜੀ ਪਾਈਪਿੰਗ ਲਗਾਈ ਹੋਈ ਸੀਗੀ, ਇਸ ਦੀ ਵੀ ਵੀਡੀਓ ਆਪਾਂ ਤੁਹਾਡੇ ਨਾਲ ਛੇਤੀ ਸ਼ੇਅਰ ਕਰਾਂਗੇ, ਜਿਹਦੇ ਵਿੱਚ ਗੁੰਮ ਲੈਸ ਜਿਹੜੀ ਹੈ ਤੁਹਾਨੂੰ ਪਾਈਪਿੰਗ ਲਗਾਉਣੀ ਸਿਖਾਵਾਂਗੇ। ਚੁੰਨੀ ਜਿਹੜੀ ਸੀ ਇਹਦੇ ਨਾਲ ਪਿਓਰ ਦੀ ਸੀ ਪ੍ਰਿੰਟ ਦੀ। ਚੁੰਨੀ ਦੇ ਵਿੱਚ ਆਪਾਂ ਕੁਛ ਨਹੀਂ ਕੀਤਾ। ਜੇਕਰ ਤੁਸੀਂ ਚਾਹੋ ਤਾਂ ਜਿਹੜੀ ਚੁੰਨੀ ਆ ਉਸ ਦੇ ਵੀ ਆਲੇ ਦੁਆਲੇ ਲੈਸ ਜਿਹੜੀ ਕਰੀਮ ਕਲਰ ਦੀ ਯੂਜ਼ ਕਰ ਸਕਦੇ ਹੋ। ਜੇਕਰ ਡਿਜ਼ਾਈਨ ਵਧੀਆ ਲੱਗਾ ਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ। ਧੰਨਵਾਦ।